ਇਹ ਡਾਕਾ ਪੈਂਦਾ ਜੀ ਸਾਡੇ ਤੇ, ਦਿਨ ਦਿਹਾੜੇ ਡਾਕਾ ਪੈਂਦਾ ਜੀ। ਦਿਨ ਦਿਹਾੜੇ ਆਉਂਦੇ ਆ, ਚੱਕਦੇ ਆ, ਕਿਰਪਾਨਾਂ ਦਿਖਾਲਦੇ ਆ। ਕੱਲ੍ਹ ਦਾ ਵਾਕਿਆ ਜੀ, ਅਸੀਂ ਗੇਟ ਬੰਦ ਕਰਨ ਲੱਗੇ, ਸਾਡਾ ਬੰਦਾ ਲੇਬਰ ਦਾ ਬੰਦਾ ਗੇਟ ਬੰਦ ਕਰਨ ਗਿਆ ਤਾਂ ਉਹਨੂੰ ਕਿਰਪਾਨ ਦਿਖਾਲੀ ਗਈ ਔਰ ਉਹ ਬੰਦਾ ਬੱਚਾ ਪਿੱਛੇ ਹਟ ਕੇ ਭੱਜ ਗਿਆ। ਭਈਆ ਸੀਗਾ, ਉਹ ਪਿੱਛੇ ਹੋ ਗਿਆ। ਉਹ ਕਹਿੰਦਾ ਮੈਂ ਆਪਣੀ ਜਾਨ ਥੋੜ੍ਹੀ ਦੇਣੀ। ਨਹੀਂ ਨਹੀਂ ਨਹੀਂ, ਕੋਈ ਮੂੰਹ ਨਹੀਂ ਬੰਨ੍ਹ ਕੇ ਆਉਂਦੇ, ਸ਼ਰੇਆਮ ਆਉਂਦੇ ਆ ਬਿਲਕੁਲ। ਇੱਦਾਂ ਲੱਗਦਾ, ਪਤਾ ਨਹੀਂ ਲੱਗਦਾ। ਉਹ ਕੋਲ ਆਏ ਖੜ੍ਹੇ ਹੁੰਦੇ, ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ ਇਹ ਚੋਰ ਆ ਵੀ ਚੱਕਣ ਵਾਲਾ ਵਾ ਕਿ ਕੋਈ ਉੱਦਾਂ ਸਾਡੇ ਕੋਲ ਕੋਈ ਬੰਦਾ ਖੜ੍ਹਾ ਵਾ।
ਹੁਣ ਤੱਕ ਕਿੰਨਾ ਨੁਕਸਾਨ ਹੋ ਚੁੱਕਿਆ ਹੈ?
ਸਾਡਾ ਇਸ ਟਾਈਮ ਦੇਖੋ ਪਝੱਤਰ ਕੱਟੇ ਜਿਹੜੇ ਹੈਗੇ ਆ, ਉਹ ਸਾਡੇ ਚੱਕੇ ਜਾ ਚੁੱਕੇ ਆ। ਜਿਹੜੀ ਦਾਣਾ ਮੰਡੀ ਨਕੋਦਰ, ਨਿਊ ਦਾਣਾ ਮੰਡੀ ਨਕੋਦਰ ਜਿਹੜੀ ਆ, ਉਹਦੀ ਬਹੁਤ ਵੱਡੀ ਪ੍ਰੋਬਲਮ ਆ। ਇਹ ਅੱਜ ਤੋਂ ਨਹੀਂ, ਇਹ ਬਹੁਤ ਸਾਲਾਂ ਤੋਂ ਚੱਲ ਰਹੀ ਆ ਔਰ ਅਸੀਂ ਹਰ ਡਿਪਾਰਟਮੈਂਟ ਕੋਲ ਜਾ ਚੁੱਕੇ ਹਾਂ, ਪੁਲਿਸ ਕੋਲ ਜਾ ਚੁੱਕੇ ਹਾਂ, ਐਮ ਐਲ ਏ ਕੋਲ ਵੀ ਜਾ ਚੁੱਕੇ ਹਾਂ, ਅਸੀਂ ਐਸ ਡੀ ਐਮ ਸਾਹਿਬ ਮੂਹਰੇ ਵੀ ਲਾ ਚੁੱਕੇ ਹਾਂ। ਅਸੀਂ ਪੰਜ ਸੱਤ ਸਾਲ ਤੋਂ ਲਗਾਤਾਰ ਇਹ ਗੁਹਾਰ ਲਾ ਰਹੇ ਹਾਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ। ਨਸ਼ੇੜੀ ਆਉਂਦੇ ਆ, ਸਾਡੀਆਂ ਫਸਲਾਂ ਚੱਕ ਕੇ ਲੈ ਕੇ ਜਾਂਦੇ ਆ। ਸਰਕਾਰੀ ਮਾਲ ਭਰਿਆ ਹੋਇਆ, ਗੌਰਮੈਂਟ ਦਾ ਮਾਲ ਭਰ ਕੇ ਜਦ ਅਸੀਂ ਰੱਖ ਦਿੱਤਾ, ਉਹ ਸਰਕਾਰ ਦਾ ਮਾਲ ਆ, ਰਾਖੀ ਅਸੀਂ ਉਹਦੀ ਬੈਠੇ ਹਾਂ, ਲੇਕਿਨ ਜਦ ਚੋਰ ਆਉਂਦੇ ਆ, ਉਹ ਚੱਕ ਕੇ ਲੈ ਕੇ ਜਾਂਦੇ ਆ। ਸਾਡੀ ਕੋਈ ਹਿਫਾਜ਼ਤ ਨਹੀਂ ਹੈ, ਸਾਡੀ ਕੋਈ ਵੀ ਸਾਡੇ ਵਾਸਤੇ ਉਹਨਾਂ ਨੇ ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਹੈਗੀ ਕੁਛ।
ਹਾਂਜੀ ਜਗੋਤਾ ਸਾਹਿਬ, ਅੱਜ ਪ੍ਰੈਸ ਦੇ ਮੂਹਰੇ ਆਉਣਾ ਪਿਆ, ਕੀ ਕਾਰਨ ਹੋ ਗਿਆ?
ਸਾਡੀ ਬਹੁਤ ਵੱਡੀ ਸਾਡੀ ਤਕਲੀਫ ਹੈ ਜਿਹੜੀ ਦਾਣਾ ਮੰਡੀ ਨਕੋਦਰ, ਨਿਊ ਦਾਣਾ ਮੰਡੀ ਨਕੋਦਰ ਜਿਹੜੀ ਆ, ਉਹਦੀ ਬਹੁਤ ਵੱਡੀ ਪ੍ਰੋਬਲਮ ਆ। ਇਹ ਅੱਜ ਤੋਂ ਨਹੀਂ, ਇਹ ਬਹੁਤ ਸਾਲਾਂ ਤੋਂ ਚੱਲ ਰਹੀ ਆ ਔਰ ਅਸੀਂ ਹਰ ਡਿਪਾਰਟਮੈਂਟ ਕੋਲ ਜਾ ਚੁੱਕੇ ਹਾਂ, ਪੁਲਿਸ ਕੋਲ ਜਾ ਚੁੱਕੇ ਹਾਂ, ਐਮ ਐਲ ਏ ਕੋਲ ਵੀ ਜਾ ਚੁੱਕੇ ਹਾਂ, ਅਸੀਂ ਐਸ ਡੀ ਐਮ ਸਾਹਿਬ ਮੂਹਰੇ ਵੀ ਲਾ ਚੁੱਕੇ ਹਾਂ। ਅਸੀਂ ਪੰਜ ਸੱਤ ਸਾਲ ਤੋਂ ਲਗਾਤਾਰ ਇਹ ਗੁਹਾਰ ਲਾ ਰਹੇ ਹਾਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ। ਨਸ਼ੇੜੀ ਆਉਂਦੇ ਆ, ਸਾਡੀਆਂ ਫਸਲਾਂ ਚੱਕ ਕੇ ਲੈ ਕੇ ਜਾਂਦੇ ਆ। ਸਰਕਾਰੀ ਮਾਲ ਭਰਿਆ ਹੋਇਆ, ਗੌਰਮੈਂਟ ਦਾ ਮਾਲ ਭਰ ਕੇ ਜਦ ਅਸੀਂ ਰੱਖ ਦਿੱਤਾ, ਉਹ ਸਰਕਾਰ ਦਾ ਮਾਲ ਆ, ਰਾਖੀ ਅਸੀਂ ਉਹਦੀ ਬੈਠੇ ਹਾਂ, ਲੇਕਿਨ ਜਦ ਚੋਰ ਆਉਂਦੇ ਆ, ਉਹ ਚੱਕ ਕੇ ਲੈ ਕੇ ਜਾਂਦੇ ਆ। ਸਾਡੀ ਕੋਈ ਹਿਫਾਜ਼ਤ ਨਹੀਂ ਹੈ, ਸਾਡੀ ਕੋਈ ਵੀ ਸਾਡੇ ਵਾਸਤੇ ਉਹਨਾਂ ਨੇ ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਹੈਗੀ, ਕੁਛ ਨਹੀਂ ਹੈਗਾ। ਔਰ ਜਿਹੜਾ ਮਾਲ ਉਹ ਘੱਟ ਜਾਂਦਾ ਵਾ, ਉਹ ਸਰਕਾਰ ਕਹਿੰਦੀ ਮੈਨੂੰ ਪੂਰਾ ਦੇ ਦਿਓ, ਸਾਡੀ ਹਿਫਾਜ਼ਤ ਕੋਈ ਨਹੀਂ ਹੈ।
ਔਰ ਸਾਡੀ ਮੰਡੀ 'ਚੋਂ ਕੋਈ ਵੀ ਜ਼ਿਮੀਂਦਾਰ ਬਾਹਰ ਜਾਂਦਾ ਵਾ ਤਾਂ ਉਸ ਜ਼ਿਮੀਂਦਾਰ ਦੀ ਜੇਬ ਦੀ ਤਲਾਸ਼ੀ ਹੁੰਦੀ ਆ, ਨਸ਼ੇੜੀ ਉਹਨਾਂ ਨੂੰ ਘੇਰਦੇ ਆ, ਘੇਰ ਕੇ ਉਹਨਾਂ ਦੀਆਂ ਜੇਬਾਂ ਫੋਲਦੇ ਆ। ਔਰ ਸਾਡਾ ਝੋਨਾ ਹੋਵੇ, ਕਣਕ ਹੋਵੇ, ਹਰ ਸਾਲ ਦੀ ਸਾਡਾ ਹਰ ਪਾਸੇ ਸਾਡੀ ਚੋਰੀ ਹੁੰਦੀ ਆ। ਦਿਨ ਨੂੰ ਚੋਰੀ ਹੁੰਦੀ, ਰਾਤ ਨੂੰ ਚੋਰੀ ਹੁੰਦੀ ਆ। ਸਾਡਾ ਪੁਲਿਸ ਕੋਈ ਵੀ ਸਾਨੂੰ ਪ੍ਰੋਟੈਕਸ਼ਨ ਦੇਣ ਵਾਸਤੇ ਤਿਆਰ ਨਹੀਂ।
ਹੁਣ ਤੱਕ ਕਿੰਨਾ ਨੁਕਸਾਨ ਹੋ ਚੁੱਕਿਆ ਹੈ?
ਸਾਡਾ ਇਸ ਟਾਈਮ ਦੇਖੋ ਪਝੱਤਰ ਕੱਟੇ ਜਿਹੜੇ ਹੈਗੇ ਆ, ਉਹ ਸਾਡੇ ਚੱਕੇ ਜਾ ਚੁੱਕੇ ਆ। ਔਰ ਬਾਕੀ ਦੇ ਜਦੋਂ ਅਸੀਂ ਫੜ ਮਿਲਾਂਗੇ ਔਰ ਰਾਤ ਨੂੰ ਜਿਹੜੇ ਚੱਕ ਹੁੰਦੇ ਆ, ਉਹ ਸਾਨੂੰ ਅਜੇ ਤੱਕ ਕੁਛ ਨਹੀਂ ਪਤਾ ਕਿਉਂਕਿ
ਇਹਦੇ ਸਬੰਧ ਵਿੱਚ ਕਦੀ ਤੁਸੀਂ ਐਸਡੀਐਮ ਸਾਹਿਬ ਨਾਲ ਜਾਂ ਅ, ਆਪਣੇ ਨਕੋਦਰ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਤੁਹਾਡੀ?
ਬਿਲਕੁਲ ਜੀ, ਅਸੀਂ ਐਸਡੀਐਮ ਸਾਹਿਬ ਨਾਲ, ਜਿਹੜੇ ਹੁਣ ਨਵੇਂ ਐਸਡੀਐਮ ਸਾਹਿਬ ਆਏ ਆ, ਆਉਂਦਿਆਂ ਹੀ ਜਦੋਂ ਬੋਲੀ ਤੇ ਆਏ ਆ, ਪਹਿਲੇ ਦਿਨ ਹੀ ਅਸੀਂ ਉਹਨਾਂ ਦੇ ਕੋਲ ਦੱਸਿਆ ਕਿ ਸਾਡੀ ਆਹ ਤਕਲੀਫ ਆ, ਸਾਡੀ ਇਹ ਤਕਲੀਫ ਦੂਰ ਕੀਤੀ ਜਾਵੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ, ਪਰ ਉਸ ਤੋਂ ਬਾਅਦ ਵੀ ਸਾਡਾ ਅਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ।
ਜਿਹੜੇ ਮਾਰਕੀਟ ਕਮੇਟੀ ਦੇ ਆਫੀਸਰ ਆ, ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਸੀ ਇਹ ਚੀਜ਼ ਕਿ ਨਹੀਂ?
ਬਿਲਕੁਲ ਜੀ, ਉਹਨਾਂ ਦੇ ਧਿਆਨ 'ਚ ਉਦੋਂ ਤੋਂ ਉਹ ਤੋਂ ਉਸੇ ਟਾਈਮ ਹੀ ਬਿਲਕੁਲ ਨਾਲ ਹੀ ਆਫਿਸ ਆ, ਉਹਨਾਂ ਨੂੰ ਉਸੇ ਵੇਲੇ ਆਵਾਜ਼ ਮਾਰੀ ਦੀ ਆ, ਦਿਖਾਲੀ ਦਾ, ਦੇਖੋ ਸਾਡਾ ਨਾਲ ਘਟਨਾ ਹੋ ਗਈ ਆ। ਉਹ ਕਹਿੰਦੇ ਜੀ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਇਹ ਤਾਂ ਹੁਣ ਤੁਸੀਂ ਦੇਖੋ ਜੀ ਕੀ ਕਰ ਸਕਦੇ ਹੋ। ਉਹਨਾਂ ਦਾ ਵੱਲੋਂ ਕੋਈ ਸੰਤੁਸ਼ਟ ਜਵਾਬ ਨਹੀਂ।
ਜੇ
ਤੁਹਾਨੂੰ ਲੱਗਦਾ ਕਿ ਇਹ ਚੋਰਾਂ ਦਾ ਚੋਰ ਤਾਂ ਹੁੰਦਾ ਵੀ ਚੋਰੀ ਸੁੱਤੇ ਪਏ ਜਾਂ ਘਰ 'ਚ ਕੋਈ ਹੈ ਨਹੀਂ ਚੋਰੀ ਕਰਕੇ, ਇਹ ਤਾਂ ਸ਼ਰੇਆਮ ਤੁਹਾਡੇ ਕੋਲ ਮਤਲਬ ਕਿ ਡਕੈਤੀ ਇੱਕ ਤਰ੍ਹਾਂ ਦੀ ਕੀਤੀ ਜਾ ਰਹੀ ਹੈ।
ਇਹ ਡਾਕਾ ਪੈਂਦਾ ਜੀ ਸਾਡੇ ਤੋਂ, ਦਿਨ ਦਿਹਾੜੇ ਡਾਕਾ ਪੈਂਦਾ ਜੀ। ਦਿਨ ਦਿਹਾੜੇ ਆਉਂਦੇ ਆ, ਚੱਕਦੇ ਆ, ਕਿਰਪਾਨਾਂ ਦਿਖਾਲਦੇ ਆ। ਕੱਲ੍ਹ ਦਾ ਵਾਕਿਆ ਜੀ, ਅਸੀਂ ਗੇਟ ਬੰਦ ਕਰਨ ਲੱਗੇ, ਸਾਡਾ ਬੰਦਾ ਲੇਬਰ ਦਾ ਬੰਦਾ ਗੇਟ ਬੰਦ ਕਰਨ ਗਿਆ ਤਾਂ ਉਹਨੂੰ ਕਿਰਪਾਨ ਦਿਖਾਲੀ ਗਈ ਔਰ ਉਹ ਬੰਦਾ ਬੱਚਾ ਪਿੱਛੇ ਹਟ ਕੇ ਭੱਜ ਗਿਆ। ਭਈਆ ਸੀਗਾ, ਉਹ ਪਿੱਛੇ ਹੋ ਗਿਆ। ਉਹ ਕਹਿੰਦਾ ਮੈਂ ਆਪਣੀ ਜਾਨ ਥੋੜ੍ਹੀ ਦੇਣੀ।
ਕਿੰਨੇ ਕੁ ਜਣੇ ਆਉਂਦੇ ਆ ਇਹ ਇਕੱਠੇ ਹੋ ਕੇ?
ਇਹ ਕਿਸੇ ਦੇਖੋ ਮੋਟਰਸਾਈਕਲ ਤੇ ਕਈ ਦੋ ਵੀ ਹੁੰਦੇ, ਕਈ ਤਿੰਨ ਵੀ ਹੁੰਦੇ, ਕਈ ਮੋਟਰਸਾਈਕਲ ਦਾ ਗਰੁੱਪ ਵੀ ਹੁੰਦਾ ਵਾ।
ਤੇ ਇਹਨਾਂ ਦੇ ਮੂੰਹ ਬੰਨੇ ਹੁੰਦੇ ਜਾਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਮੂੰਹ ਨਹੀਂ ਬੰਨ ਕੇ ਆਉਂਦੇ, ਸ਼ਰੇਆਮ ਹੁੰਦੇ ਆ ਬਿਲਕੁਲ। ਇੱਦਾਂ ਲੱਗਦਾ, ਪਤਾ ਨਹੀਂ ਲੱਗਦਾ, ਉਹ ਕੋਲ ਆਏ ਖੜ੍ਹੇ ਹੁੰਦੇ, ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ ਇਹ ਚੋਰ ਆ ਵੀ ਚੱਕਣ ਵਾਲਾ ਵਾ ਕਿ ਉੱਦਾਂ ਸਾਡੇ ਕੋਲ ਕੋਈ ਬੰਦਾ ਖੜ੍ਹਾ ਵਾ।
ਕਿਉਂਕਿ ਮੰਡੀ ਦੇ ਵਿੱਚ ਤਾਂ ਕੋਈ ਨਾ ਕੋਈ ਆਇਆ ਹੀ ਰਹਿੰਦਾ ਹੈਗਾ ਵਾ।
ਕੋਈ ਨਾ ਕੋਈ ਆਇਆ ਰਹਿੰਦਾ, ਕੋਈ ਜ਼ਿਮੀਂਦਾਰ ਵੀ ਆਉਂਦਾ ਵਾ, ਕੋਈ ਲੇਬਰ ਵੀ ਆਉਂਦੀ ਆ, ਕੋਈ ਕੁਛ ਹੋਰ ਵੀ ਲੋਕ ਆਉਂਦੇ ਜਾਂਦੇ ਰਹਿੰਦੇ, ਅਫਸਰ ਵੀ ਆਉਂਦੇ ਜਾਂਦੇ ਰਹਿੰਦੇ। ਸਾਨੂੰ ਇੱਦਾਂ ਦਾ ਨਹੀਂ ਪਤਾ ਲੱਗਦਾ ਵੀ ਇਹ ਚੋਰ ਆ ਕੌਣ ਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਕੋਲੋਂ ਇਹੀ ਗੌਰ ਕਰਦੇ ਹਾਂ ਵੀ ਜਿਹੜਾ ਅਸੀਂ ਇੰਨੀ ਦੇਰ ਤੋਂ ਅਸੀਂ ਉਹਨਾਂ ਦੇ ਅੱਗੇ ਅਸੀਂ ਮਿੰਨਤਾਂ ਤਰਲੇ ਕਰਦੇ ਸੀ, ਲਿਖਤ ਲਿਖ ਕੇ ਵੀ ਅਸੀਂ ਥਾਣੇ ਜਾਂਦੇ ਹਾਂ, ਥਾਣੇ ਜਾ ਕੇ ਐਪਲੀਕੇਸ਼ਨ ਦੇ ਕੇ ਆਉਂਦੇ ਹਾਂ। ਸਾਨੂੰ ਜਸਟ ਉੱਥੇ ਕਹਿ ਦਿੱਤਾ ਜਾਂਦਾ ਜੀ ਤੁਹਾਡੀ ਐਪਲੀਕੇਸ਼ਨ ਲੈ ਲਈ ਗਈ ਹੈ, ਤੁਹਾਨੂੰ ਆਹ ਬੰਦਾ, ਤੁਸੀਂ ਇਹਨੂੰ ਬੰਦੇ ਦਾ ਨੰਬਰ ਲੈ ਜਾਓ, ਇਸ ਬੰਦੇ ਨੂੰ ਫੋਨ ਕਰ ਦਿਓ, ਇਹ ਬੰਦਾ ਤੁਹਾਡਾ ਸਾਰਾ ਉੱਥੇ ਅਰੇਂਜ ਕਰ ਦੇਗਾ, ਸਾਰਾ ਕੁਛ ਠੀਕ ਕਰ ਦੇਗਾ। ਉਹ ਬੰਦਾ ਹੀ ਨਹੀਂ ਮੁੜ ਕੇ ਸਾਨੂੰ ਲੱਭਦਾ ਕੌਣ ਹੁੰਦਾ ਵਾ, ਨੰਬਰ ਕਿਹਦਾ ਹੁੰਦਾ, ਸਾਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਨੰਬਰ ਕਿਹਦਾ ਹੁੰਦਾ।
ਇਹਦੇ ਸਬੰਧ 'ਚ ਕਦੀ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ?
ਐਸਐਸਪੀ ਸਾਹਿਬ ਨੂੰ ਮਿਲੇ ਤਾਂ ਨਹੀਂ ਗਏ ਜੀ, ਅਸੀਂ ਆਪਣੇ ਐਮਐਲਏ ਸਾਹਿਬ ਦੇ ਕੋਲ ਹੀ ਅਸੀਂ ਆਪਣਾ ਜਾ ਕੇ ਦੁੱਖੜਾ ਰੋਂਦੇ ਹਾਂ ਔਰ ਐਸਡੀਐਮ ਸਾਹਿਬ ਕੋਲ ਤਾਂ ਇੱਥੇ ਪੁਲਿਸ ਕੋਲ, ਐਸਐਸਪੀ ਸਾਹਿਬ ਕੋਲ ਗਏ ਨਹੀਂ, ਲੇਕਿਨ ਸਾਨੂੰ ਹੁਣ ਲੱਗਦਾ ਵਾ ਕਿ ਸਾਨੂੰ ਐਸਐਸਪੀ ਸਾਹਿਬ ਕੋਲ ਜਾਣਾ ਚਾਹੀਦਾ। ਇਹ ਸਾਡੇ ਜੇਕਰ ਜਾਣਾ ਪਿਆ ਤਾਂ ਅਸੀਂ ਜ਼ਰੂਰ ਜਾਵਾਂਗੇ।
ਠੀਕ।
ਭੀਮ ਜੈ ਭਾਰਤ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਰਾਜ ਕੁਮਾਰ ਜਗੋਤਾ ਨੇ ਅੱਜ ਦਾਣਾ ਮੰਡੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਆ। ਉਹ ਕਿਉਂਕਿ ਨਕੋਦਰ ਦੀ ਜਿਹੜੀ ਦਾਣਾ ਮੰਡੀ ਆ, ਇੱਥੇ ਕੋਈ ਵੀ ਸੇਫਟੀ ਜਿਹੜੀ ਨਹੀਂ ਹੈਗੀ, ਕਿਉਂਕਿ ਦਿਨ ਦਿਹਾੜੇ ਚੋਰ ਆਉਂਦੇ ਆ, ਤੇਜ਼ ਧਾਰ ਹਥਿਆਰ ਦਿਖਾਉਂਦੇ ਨੇ ਔਰ ਕਣਕ ਜਿਹੜੀ ਆ ਇੱਥੋਂ ਇੱਕ ਦੋ ਗੱਟੇ ਚੱਕ ਕੇ ਚੋਰੀ ਹੋ ਲੈ ਕੇ ਤੁਰ ਜਾਂਦੇ ਨੇ। ਔਰ ਪੁਲਿਸ ਪ੍ਰਸ਼ਾਸਨ ਦੀ ਇਸ ਨੂੰ ਇਸ ਦੀ ਜਿਹੜੀ ਸ਼ਿਕਾਇਤ ਆ ਦਿੱਤੀ ਗਈ ਆ, ਪਰ ਉਹਨਾਂ ਵੱਲੋਂ ਵੀ ਨਫਰੀ ਦੀ ਘਾਟ ਹੋਣ ਕਰਕੇ ਜਿਹੜਾ ਕੋਰਾ ਜਵਾਬ ਦੇ ਦਿੰਦੇ ਆ। ਔਰ ਇਸ ਦੀ ਸ਼ਿਕਾਇਤ ਜਿਹੜੀ ਆ ਧਿਆਨ ਹਿੱਤ ਜਿਹੜੇ ਐਸਡੀਐਮ ਸਾਹਿਬ ਔਰ ਬੀਬੀ ਇੰਦਰਜੀਤ ਕੌਰ ਮਾਨ ਦੇ ਧਿਆਨ 'ਚ ਵੀ ਲਿਆਂਦੀ ਸੀ, ਪਰ ਪੁਲਿਸ ਜਿਹੜੀ ਆੜ੍ਹਤੀ ਐਸੋਸੀਏਸ਼ਨ ਆ, ਉਹਨਾਂ ਨੇ ਆਪਣਾ ਜਿਹੜਾ ਬੜਾ ਦੁਖੜਾ ਰੋਇਆ, ਕਿਉਂਕਿ ਉਹ ਕਹਿੰਦੇ ਦਿਨ ਦਿਹਾੜੇ ਕਿਰਪਾਨ ਦੀ ਨੋਕ ਤੇ ਜਿਹੜੇ ਇੱਥੋਂ ਗੱਟੇ ਦੇ ਚੋਰੀ ਦੇ ਕਣਕ ਦੇ ਜਿਹੜੇ ਚੋਰੀ ਕਰਕੇ ਤੁਰ ਜਾਂਦੇ ਨੇ। ਹੁਣ ਤੱਕ ਬਹੁਤ ਵੱਡਾ ਨੁਕਸਾਨ ਦੋ ਤੋਂ ਦੋ ਤੋਂ ਢਾਈ ਸੌ ਗੱਟਾ ਜਿਹੜਾ ਚੋਰੀ ਹੋ ਚੁੱਕਾ ਆ। ਚਾਹੇ ਸਾਡੀਆਂ ਤਿੰਨੇ ਸਾਲ ਦੇ ਵਿੱਚ ਫਸਲਾਂ ਆਉਂਦੀਆਂ ਨੇ, ਉਹਨਾਂ ਦਾ ਨੁਕਸਾਨ ਜਿਹੜਾ ਆੜ੍ਹਤੀਏ ਕਹਿੰਦੇ ਸਰਕਾਰ ਦੀ ਇਹ ਕਣਕ ਆ, ਸਰਕਾਰ ਦੇ ਗੱਟੇ ਪਏ ਆ, ਪਰ ਰਾਖੀ ਸਾਨੂੰ ਕਰਨੀ ਪੈਂਦੀ ਆ। ਇਸ ਦਾ ਧਿਆਨ ਜਿਹੜਾ ਇੱਥੇ ਮਾਰਕੀਟ ਕਮੇਟੀ ਦੇ ਮੈਂ ਜਿਹੜੇ ਆਫੀਸਰ ਆ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਆ, ਪਰ ਕਿਸੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਔਰ ਉਹਨਾਂ ਦੀ ਆਖਰੀ ਜਿਹੜੀ ਮੰਗ ਆ ਕਿ ਸਾਡੀ ਜਿਹੜੀ ਇੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਆਪਣੀ ਇੱਥੇ ਚੌਂਕੀ ਬਣਾਵੇ ਜਾਂ ਇੱਥੇ ਆਪਣੇ ਦੋ ਚਾਰ ਬੰਦੇ ਰੱਖ ਕੇ ਸਾਡੀ ਜਿਹੜੀ ਆ ਫਸਲ ਹੈ ਜਿਹੜੀ ਅਸੀਂ ਕੀਤੀ ਆ ਉਹਦੀ ਉਹਦੇ ਉਹਦੀ ਜਿਹੜੀ ਸਿਕਿਉਰਿਟੀ ਕੀਤੀ ਜਾਵੇ ਔਰ ਸਾਡੀ ਵੀ ਸਿਕਿਉਰਿਟੀ ਕੀਤੀ ਜਾਵੇ, ਕਿਉਂਕਿ ਤੇਜ਼ ਤਿਉਹਾਰਾਂ ਦੇ ਨਾਲ ਉਹ ਕਿਤੇ ਨਾ ਕਿਤੇ ਲੁੱਟ ਕਰਦੇ ਆ ਔਰ ਸਾਨੂੰ ਵੀ ਡਰ ਆ ਕਿ ਕਿਤੇ ਸੱਟ ਪੇਟ ਨਾ ਮਾਰ ਕੇ ਚੱਲ ਜਾਣ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.